ਕਪੂਰਥਲਾ ਦੇ ਪਿੰਡ ਨੰਨੂ ਮੱਲੀਆਂ ਚ ਪਾਕਿਸਤਾਨੀ ਗੁਬਾਰਾ ਸਿੱਕੇ ਅਤੇ ਹੱਥ ਨਾਲ ਬਣਿਆ ਨਕਸ਼ਾ ਮਿਲਣ ਤੇ ਸਨਸਨੀ ਫੈਲ ਗਈ। ਜਾਣਕਾਰੀ ਮੁਤਾਬਕ ਹਰਪਾਲ ਸਿੰਘ ਨਾ ਦਾ ਕਿਸਾਨ ਆਪਣੇ ਖੇਤਾਂ ਚ ਕੰਮ ਕਰਨ ਲਈ ਗਿਆ ਸੀ ਕਿ ਉਸ ਨੇ ਖੇਤਾਂ ਚ ਸ਼ੱਕੀ ਚੀਜ਼ਾਂ ਦੇਖੀਆਂ ਅਤੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ। ਪੁਰਾ ਜਿਹਨਾਂ ਦਾ ਮੈਨੂੰ ਇੱਕ ਗੁਬਾਰਾ ਨਜ਼ਰ ਆਇਆ ਜਿਹਦੇ ਨਾਲ ਦੋ ਮਹੰਬੂ ਪਗਾਨੇ ਜੈਸੇ ਬਾਅਦ ਵਿੱਚ ਅਸੀਂ ਉਹਨੂੰ ਜਦੋਂ ਚੱਕ ਕੇ ਦੇਖਿਆ ਤੇ ਉਹਦੇ ਵਿੱਚੋਂ ਦੋ ਚਿੱਠੀਆਂ ਉਰਦੂ ਭਾਸ਼ਾ ਵਿੱਚ ਲਿਖਿਆ ਹੋਇ ਤੋ ਨਕਸ਼ੇ ਦੋ ਦੇ ਵਿੱਚ ਉਹਨਾਂ ਦੇ ਸਿੱਕੇ ਸੀਗੇ ਪਾਕਿਸਤਾਨ ਵਾਲਿਆਂ ਦੇ ਤਿੰਨ ਨਿਸ਼ਾਨ ਸੀ ਪਾਕਿਸਤਾਨ ਦਾ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਇਹਨਾਂ ਚੀਜ਼ਾਂ ਨੂੰ ਕਬਜ਼ੇ 'ਚ ਲੈ ਲਿਆ ਗਿਆ ਹੈ ਇਹ ਇਕੱਠੇ ਬੰਦੇ ਹੋਏ ਜੀ ਇੱਕ ਹੀ ਸਾਥ تھے ਨੰਨੂ ਮੱਲੀਆਂ گاؤں ਹੈ ਯਹਾਂ ਪੇ ਸੁਲਤਾਨਪੁਰ ਲੋਧੀ ਮੈਂ ਵਹਾਂ ਪੇ ਖੇਤੋਂ ਮੇ ਮਿਲੇ ਜੀ ਔਰ ਜਿਨ ਮੇ ਸੇ ਦੋ ਫਟ ਗਏ تھے ਗੁਬਾਰੇ ਔਰ ਇੱਕ ਛੋਟਾ ਹੋ ਗਿਆ ਔਰ ਇੱਕ ਕਾਰਟੂਨ ਨਮਾ ਜੈਸੇ ਹੋਤਾ ਹੈ ਮਿੱਕੀ ਮਾਊਸ ਟਾਈਪ ਵੈਸਾ ਗੁਬਾਰਾ ਥਾ वो थोड़ा अभी बड़ा है उसकी गैस नहीं निकली और उसमें उर्दू में लिखा हुआ था जी कुछ और उर्दू है या कोई और लैंग्वेज है सिमिलर काइंड ऑफ लैंग्वेज दो सिक्के थे साथ में जो लगता है बहुत ही हल्के हैं और शायद सिल्वर टाइप हैं वो हम चेक करवा रहे हैं कि उसमें लिखा क्या हुआ है डी करा रहे हैं और एक उन सिक्कों का चेक कर रहे हैं कि वो उनकी करंसी क्या है या वैसे किसी ने अपने बना के डाले हुए लोगों की सुरक्षा के मद्देनजर पुलिस वालों डूंगाई इस जाँच की जा रही है કપૂરથલા તો મીનુ અબરાએ જગબાણી ટીવી